ਨਿਰੰਕਾਰ ਨੂੰ ਯਾਦ ਕਰਨਾ ਹੋਵੇ ਵਾਜੇ ਵਜਾਓ ਤਬਲੇ ਖੜਕਾਓ ਛੈਣੇ ਖੜਕਾਓ ਸਿਰ ਕਪਾਓ ਕਥਾ ਕਰੋ ਕੀਰਤਨ ਕਰੋ ਪੂਜਾ ਕਰੋ ਪਾਠ ਕਰੋ ਦਾਨ ਕਰੋ ਪੁੰਨ ਕਰੋ ਔਖੇ ਨਾ ਹੋਣਾ ਸਾਰੇ ਸਿਆਪਿਆਂ ਦੇ ਬਾਵਜੂਦ ਵੀ ਰੱਬ ਯਾਦ ਨਹੀਂ ਆਉਂਦਾ ਨਹੀਂ ਆਉਂਦਾ ਨਹੀਂ ਆਉਂਦਾ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਆਉਂਦਾ ਖਾਨਾ ਖੁਦਾ ਦੇ ਦਰਵਾਜ਼ੇ ਗੈਰ ਮੁਸਲਮਾਨਾਂ ਲਈ ਬੰਦ ਨੇ ਨਹੀਂ ਜਾ ਸਕਦੇ ਬਾਕੀਆਂ ਨੂੰ ਤੇ ਕਾਫਰ ਗਣਦੇ ਨੇ ਕਾਫਰ ਨਹੀਂ ਜਾ ਸਕਦਾ ਮੈਂ ਬਗਦਾਦ ਕੇ ਅਸੀ ਇराक ਦੇ ਨਾਨਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਥੜਾ ਦੇਖਿਆ ਮੈਂ ਜਿੱਥੇ ਸਤਗੁਰਾਂ ਦੀ ਉਪਮਾ ਲਿਖੀ ਹੋਈ ਹੈ ਬਗਦਾਦ ਦੇ ਚ ਹੁਣ ਤੇ ਗੁਰਦੁਆਰਾ ਬਣ ਗਿਆ ਹੁਣ ਤੇ ਹਜ਼ਾਰਾਂ ਸਿੱਖ ਉੱਥੇ ਕੰਮ ਕਰਦੇ ਨੇ ਜਾਂਦੇ ਨੇ ਸੰਤ ਰ ਅੱਦਰ ਦੀ ਗੱਲ ਹੈ ਮੈਂ 사ウਦੀ ਅਰਬ ਦਾ ਵੀਜ਼ਾ ਲੈਣ ਵਾਸਤੇ ਗਿਆ ਇराक ਦੇ 사ウਦੀ ਐਂਬੈਸੀ ਦੇ ਚ ਮੇਰਾ ਪਾਸਪੋਰਟ ਦੇਖ ਕੇ ਤੇ ਫਿਰ ਉਹਦੇ ਤੇ ਲਿਖਿਆ ਆ ਪਰੀਸਟ ਦੇਖ ਕੇ ਬਈ ਧਾਰਮਿਕ ਬੰਦਾ ਚੁੱਕ ਕੇ ਪਾਸਪੋਰਟ ਪਰੇ ਮਾਰੇ ਆ ਕਹਿਣ ਲਗੇ ਜੱਦੇ ਦੇ ਵਿੱਚ ਕਾਫਰ ਲੋਗ ਨਹੀਂ ਜਾ ਸਕਦੇ ਮੈਨੂੰ ਕਾਫਰ ਆਖਿਆ ਫਿਰ ਤੁਸੀਂ ਪਰੀਸਟ ਪਰੀਸਟ ਮਿਸ਼ਨਰੀ ਤੇ ਉਂਝ ਨਹੀਂ ਜਾ ਸਕਦੇ ਪਰ ਜੱਦਾ ਦੇ ਅੰਦਰ ਕਾਫਰ ਨੇ ਜਾ ਸਕਦੇ ਜੱਦਾ ਜਿੱਥੇ ਉਹ ਖਾਨਾ ਖੁਦਾ ਬਣਿਆ ਆ ਅਸੀਂ ਸਾਰੇ ਮੱਕਾ ਮਦੀਨਾ ਕਹੀ ਜਾਂਦੇ ਹਾਂ ਗਲਤ ਕਹੀ ਜਾਂਦੇ ਹੁੰਦੇ ਆ ਮਦੀਨਾ ਇੱਕ ਸ਼ਹਿਰ ਦਾ ਨਾਮ ਹੈ ਉੱਥੇ ਮੁਹੰਮਦ ਸਾਹਿਬ ਦੀ ਕਬਰ ਹੈ ਮੱਕਾ ਮਦੀਨਾ ਮੱਕਾ ਸ਼ਹਿਰ ਨੂੰ ਕਹਿੰਦੇ ਨੇ ਸ਼ਹਿਰ ਮਦੀਨਾ ਜਿੱਥੇ ਦੀ ਇਹ ਜ਼ਿਆਰਤ ਕਰਨ ਲਈ ਜਾਂਦੇ ਨੇ ਹਜ ਕਰਨ ਲਈ ਜਾਂਦੇ ਨੇ ਉਹ ਜੱਦਾ ਹੈ ਜੱਦੇ ਦੇ ਜੋ ਖਾਨਾ ਖੁਦਾ ਹੈ ਮੱਕਾ ਜੱਦਾ ਮੱਕਾ ਮਦੀਨਾ ਮੱਕਾ ਹਰ ਸ਼ਹਿਰ ਦੇ ਨਾਲ ਜੋੜਦੇ ਨੇ ਮੱਕਾ ਦਾ ਮਤਲਬ ਸ਼ਹਿਰ ਮੱਕਾ ਦਾ ਮਤਲਬ ਸਿਟੀ ਮੱਕਾ ਮਦੀਨਾ ਨਹੀਂ ਹੈ ਮਦੀਨੇ ਦੇ ਸੁੰਨੀ ਮੁਸਲਮਾਨ ਨਹੀਂ ਜਾਂਦੇ ਸ਼ੀਆ ਜਾਂਦੇ ਉਹ ਕਹਿੰਦੇ ਨੇ ਅਸੀਂ ਕਬਰ ਦੀ ਪੂਜਾ ਨਹੀਂ ਕਰਨੀ ਸੁੰਨੀ ਨਹੀਂ ਕਰਦੇ ਸ਼ੀਆ ਜਾਂਦੇ ਪਰ ਜੱਦੇ ਦੇ ਇੱਥੇ ਸਾਰੇ ਹੀ ਜਾਂਦੇ ਨੇ ਉੱਥੇ ਹੱਜ ਕਰਨ ਵਾਸਤੇ ਸਾਰੇ ਹੀ ਜਾਂਦੇ ਨੇ ਪਰ ਮੁਸਲਮਾਨ ਤੋਂ ਬਿਨਾ ਨਹੀਂ ਜਾ ਸਕਦਾ ਦੁਸ਼ਟ ਤੋਂ ਦੁਸ਼ਟ ਮੁਸਲਮਾਨ ਜਾ ਸਕਦਾ ਹੈ ਸੱਜਣ ਤੋਂ ਸੱਜਣ ਹਿੰਦੂ ਨਹੀਂ ਜਾ ਸਕਦਾ ਮੂਰਖ ਤੋਂ ਮੂਰਖ ਮੁਸਲਮਾਨ ਜਾ ਸਕਦਾ ਹੈ ਸਿਆਣੇ ਤੋਂ ਸਿਆਣਾ ਹਿੰਦੂ ਨਹੀਂ ਜਾ ਸਕਦਾ ਸਿੱਖ ਨਹੀਂ ਜਾ ਸਕਦਾ ਚੋਰ ਤੋਂ ਚੋਰ ਮੁਸਲਮਾਨ ਜਾ ਸਕਦਾ ਹੈ ਪਰ ਦਾਨੀ ਤੋਂ ਦਾਨੀ ਵੀ ਸਿੱਖ ਹਿੰਦੂ ਨਹੀਂ ਜਾ ਸਕਦਾ ਕਾਫਰ ਨੇ ਜਦੋਂ ਮੇਰਾ ਪਾਸ ਹੋ ਚੁੱਕੇ ਪਰੇ ਮਾਰਿਆ ਤਾਂ ਮੈਂ ਸੁਤੇ সিদ্দিক ਦੇ ਪੁੱਛਲੇ ਮੈਂ ਕਿ ਕਾਫਰ ਦੀ ਪਰੀ ਬਾਦਸ਼ਾਹੀ ਹੈ ਕਹਿੰਦੇ ਕਿ ਜਿਹੜਾ ਸਾਡੇ ਨਾਲ ਇਸ ਸੰਬੰਧੀ ਵਿਚਾਰ ਵੀ ਕਰਦਾ ਹੈ ਪੈਸੇ ਵੀ ਕਰਦਾ ਸੀ ਉਸ ਨੂੰ ਵੀ ਕਾਫਰ ਕਹਿੰਦੇ ਦੱਸੋ ਅੰਦਾਜ਼ਾ ਲਾਓ ਕੀ ਗੱਲ ਕਰੀਏ ਫਿਰ ਇਸਲਾਮ ਦੀ ਸ਼ਰਾਹ ਵਿੱਚ ਬੋਲਣ ਦੀ ਤਰਕ ਕਰਨ ਦੀ ਕੋਈ ਗੁੰਜਾਇਸ਼ ਨਹੀਂ ਦੋਈ ਈਸਾਈ ਮਿਸ਼ਨਰੀ ਪਾਕਿਸਤਾਨ ਵਿੱਚ ਕਿਦਰੇ ਤਰਕ ਕਰ ਬੈਠੇ ਇਹ ਚਾਰ ਸ਼ਾਦੀਆਂ ਜਿਹੜੀਆਂ ਨੇ ਬਈ ਗਲਤ ਹੈ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਾ ਹੋਵੇ ਪਾਕਿਸਤਾਨ ਦੀ ਅਦਾਲਤ ਨੇ ਉਹਨਾਂ ਨੂੰ ਸਜ਼ਾ-ਏ-ਮੌਤ ਸੁਣਾਈ ਹੈ ਸਾਰੇ ਯੂਰਪ ਦੇ ਦੇਸ਼ਾਂ ਨੇ ਅਪੀਲ ਕੀਤੀ ਹੈ ਵੀ ਇਹਨਾਂ ਦਾ ਇਤਨਾ ਕਸੂਰ ਨਹੀਂ ਹੈ ਪਰ ਉਹਨਾਂ ਨੇ ਸ਼ਰਾਦਾ ਕਾਨੂੰਨ ਬਣਾਇਆ ਸ਼ਰਾਦਾ ਖਿਲਾਫ ਕੋਈ ਨਹੀਂ ਬੋਲ ਸਕਦਾ ਕਹਿਣ ਤੋਂ ਮੁਰਾਦ ਹੈ ਧਰਮ ਵੇ ਨਾ ਦਿੱਤੇ ਹਜ਼ਾਰਾਂ ਸਾਲ ਜੋ ਭਾਰਤ ਦੇ ਜ਼ੁਲਮ ਹੁੰਦਾ ਰਿਹਾ ਉਹ ਅਜੇ ਵੀ ਇਸਲਾਮ ਦੇ ਵਿੱਚ ਮੌਜੂਦ ਹੈ ਮੌਜੂਦ ਹੈ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪੁਨ ਪਾਪ ਲਜਾਈ ਸਹਜੇ ਸਹਜੇ ਦੁਨੀਆ ਸਿਆਣੀ ਹੁੰਦੀ ਗਈ ਹੈ ਜਿਉਂ ਜਿਉਂ ਪਿੱਛੇ ਜਾਓਗੇ ਇਤਨਾ ਸਿਆਣਾ ਯੁਗ ਨਹੀਂ ਸੀ ਸਤਜੁਗ ਤ੍ਰੇਤਾ ਦਵਾਪੁਰ ਭਣੀਏ ਕਲ ਜੋ ਉਤਮ ਜੁਗਾ ਮਾਈਂ ਭੁੱਲ ਕੇ ਕਿਦਰੇ ਨਾ ਕਹਿ ਦੇਣਾ ਸਤਜੁਗ ਮਹਾਨ ਸੀ ਕੁਛ ਨਹੀਂ ਸੀ गर्भ काल ਦਾ ਇੱਕ ਬੱਚਾ ਹੈ ਠੀਕ ਹੈ ਝੂਠ ਨਹੀਂ ਬੋਲਦਾ ਬੇਈਮਾਨੀ ਨਹੀਂ ਕਰਦਾ ਗਰਭ ਕਾਲ ਦਾ ਬੱਚਾ ਹੈ ਬੰਦਨ ਦੇ ਚ ਉਹਦੇ ਗਰਭ ਦੇ ਚ ਪ੍ਰਕਿਰਤੀ ਦੇ ਗਰਭ ਦੇ ਚ ਸੱਜੂਗੀ ਜੀਵ ਬਸ ਫਲ ਤੋੜ ਕੇ ਖਾ ਲੈਣੇ ਪਹਾੜਾਂ ਦੀਆਂ ਕਦਰਾਂ ਵਿੱਚ ਰਹਿ ਲੈਣਾ ਨਾ ਕੋਈ ਸਮਾਜ ਨਾ ਕੋਈ ਕਬੀਲਾ ਨਾ ਕੋਈ ਰਾਜਨੀਤੀ ਨਾ ਕੋਈ ਕਸਬੇ ਨਾ ਕੋਈ ਸ਼ਹਿਰ ਅਗਰ ਉਹ ਸੰਤ ਵਰਗਾ ਜੀਵਦਾਸੀ ਮਜਬੂਰੀ ਸੀ ਉਹ ਤੇ ਸਮਾਜ ਦੇ ਚਰਹਿਕੇ ਪਤਾ ਚਲਦਾ ਹੈ ਮਨੁੱਖ ਈਮਾਨਦਾਰ ਹੈ ਕਿ ਬੇਈਮਾਨ ਹੈ ਧਨ ਸਪਤ ਸੰਪਦਾ ਦੇ ਚਰਹਿਕੇ ਪਤਾ ਚਲਦਾ ਹੈ ਠੱਗ ਹੈ ਕਿ ਦਾਨੇ ਤਰ੍ਹਾਂ ਤਰ੍ਹਾਂ ਦੇ ਸਮਾਜ ਦੇ ਚਰਹਿਕੇ ਪਤਾ ਚਲਦਾ ਹੈ ਮਨੁੱਖ ਦੁਰਾਚਾਰੀ ਹੈ ਕਿ ਸਦਾਚਾਰੀ ਹੈ আদি ਮਨੁੱਖ ਸਮਾਜਿਕ ਪ੍ਰਾਣੀ ਨਹੀਂ ਸੀ ਇਕੱਲਾ ਹੀ ਸੀ ਕਬੀਲੇ ਨਹੀਂ ਸੰਕਟਾਂਬ ਨਹੀਂ ਸੀ ਖੈ ਮੁਖਤਸਰ ਮੈਂ ਅਰਜ਼ ਕਰਾਂ ਇਹ ਯੁਗ उत्तम योग है पत्थर भी पिया पिया विकास कर रहे है हजारों साल दी लंबी यात्रा ਤੋਂ ਬਾਅਦ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਚ ਪ੍ਰਗਟ ਹੁੰਦਾ ਹੈ ਬਨਸਪਤੀ ਵੀ ਵਿਕਾਸ ਕਰ ਰਹੀ ਹੈ ਇਹ ਦੇਖ ਵੀ ਫਲਦਾਰ ਦਰਖਤ ਫੁੱਲ ਇਹ ਬਨਸਪਤੀ ਦਾ ਵਿਕਸਤ ਰੂਪ ਨੇ ਔਰ ਇਹੀ ਅੱਗੇ ਪਸ਼ੂ ਪੰਛੀ ਬਣਦੇ ਨੇ ਪਸ਼ੂਆਂ ਦੇ ਜੀਵੀ ਵਿਕਾਸ ਹੈ ਤੇ ਪਖਸ਼ ਪਸ਼ੂਆਂ ਦਾ ਵਿਕਾਸ ਰੂਪ ਹੈ ਉਹਦਾ ਗਊ ਹੋ ਜਾਣਾ ਘੋੜਾ ਹੋ ਜਾਣਾ ਹਾਥੀ ਹੋ ਜਾਣਾ ਮੋਰ ਹੋ ਜਾਣਾ ਹੰਸ ਹੋ ਜਾਣਾ ਇਹਨਾਂ ਦੇ ਮਨ ਜ਼ਿਆਦਾ ਕੰਮ ਕਰਦੇ ਨੇ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਜਿਸ ਤਰ੍ਹਾਂ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ ਕਿਉਂ ਪੂਜਾ ਕਰਦਾ ਹੈ ਮਨੁੱਖ ਦੇ ਨੇੜੇ ਨੇ ਜ਼ਿਆਦਾ ਸਿਆਣੇ ਜਾਨਵਰ ਨੇ ਥੋੜੀ ਜੀਆਂ ਸੋਝ-ਬੋਝ ਜ਼ਿਆਦਾ ਰੱਖਦੇ ਨੇ ਜਿਨ੍ਹਾਂ ਦਾ ਮਨ ਜ਼ਿਆਦਾ ਕੰਮ ਕਰਨ ਲੱਗ ਪਿਆ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਨ ਲੱਗ ਪਿਆ ਭਾਰਤ ਦੇ ਰਿਸ਼ੀ ਮੁਨੀਆਂ ਨੇ ਕਹੇ ਇਹਨਾਂ ਨੂੰ ਮਾਰਨਾ ਜਾਂ ਇਹਨਾਂ ਦਾ ਮਾਸ ਖਾਣਾ ਬੰਦੇ ਦਾ ਮਾਸ ਖਾਣਾ ਹੈ ਘੋੜੇ ਦਾ ਮਾਸ ਆਤੀ ਦਾ ਮਾਸ ਗਊ ਦਾ ਮਾਸ ਇਹ ਤੇ ਮਨੁੱਖ ਵਰਗਾ ਹੈ ਜੰਗਲ ਵਿੱਚ ਇੱਕ ਹਾਥੀ ਮਹਾਤਮਾ ਬੁੱਧ ਦੀ ਸੇਵਾ ਕਰਦਾ ਸੀ ਕਰਮੰਡਲ ਚੁੱਕ ਕੇ ਲੈ ਜਾਂਦਾ ਸੀ ਸੋਂਡ ਨਾਲ ਨਦੀ ਤੋਂ ਪਾਣੀ ਬਰ ਸਾਰੀ ਰਾਤ ਜਦ ਸਾਧਨਾ ਕਰਨੀ ਆਉਂਦੀ ਸੀ ਮਹਾਤਮਾ ਬੁੱਧ ਨੇ ਉਹ ਚਾਰੋਂ ਪਾਸੇ ਪਹਿਰਾ ਦੇ ਕੇ ਜੰਗਲੀ ਜਾਨਵਰਾਂ ਤੋਂ ਰੱਖਿਆ ਕਰਦਾ ਸੀ ਪਹਿਰਾ ਦੇ ਕੇ ਉਹ ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਂਦਾ ਸੀ ਸੂੰਡ ਦੇ ਨਾਲ ਤੇ ਮਹਾਤਮਾ ਬੁੱਧ ਬੇਗੋਂ ਰੱਖਦਾ ਸੀ ਜਿਸ ਦਿਨ ਜੰਗਲ ਨੂੰ ਛੋੜ ਕੇ ਮਹਾਤਮਾ ਬੁੱਧ ਪਰਿਸਥਾਨ ਕਰਨ ਲੱਗੇ ਇਸ ਹਾਥੀ ਨੇ ਤੜਪ-ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ ਇਕ ਹਾਥੀ ਦੀ ਕਥਾ ਪੁਰਾਣਾ ਚ ਮੌਜੂਦ ਹੈ ਇੱਕ ਹਾਥੀ ਦੀ ਕਥਾ 당ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ बार-बार ਰਿਪੀਟ ਕਰਦੇ ਨੇ ਜਬ ਹੀ ਸਰਨ ਗਹੀ ਕਿਰਪਾ ਨਿਤ ਗਜ ਗਰਾ ਤੇ ਛੂਟਾ ਮਹਿਮਾ ਨਾਮ ਕਹਾ ਲਓ ਵਰਨੋ ਰਾਮ ਕਹਿਤ ਬੰਦਨ ਤੇ ਟੂਟਾ ਇਹ ਬੰਦੇ ਦੀ ਕਥਾ ਨਹੀਂ ਗਜ ਦੀ ਕਥਾ ਹੈ ਹਾਥੀ ਦੀ ਕਥਾ ਹੈ ਇਹਨਾ ਮਤਲਬ ਹੈ ਹਾਥੀ ਕੋਲ ਤਨ ਤੇ ਪਸ਼ੂ ਦਾ ਹੈ ਪਰ ਉਹਦੇ ਕੋਲ ਬੁੱਧ ਮਨੁੱਖਾਂ ਵਰਗੀ ਹੋ ਉਸ ਕੋਲ ਸੀ ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਹਾਥੀਆਂ ਕੋਲ ਮਨੁੱਖ ਵਰਗੀ ਬੁੱਧ ਹੁੰਦੀ ਹੈ ਸਾਰੇ ਹਾਥੀ ਸਿਆਣੇ ਆਉਂਦੇ ਨੇ ਸਾਰੇ ਤੇ ਮਨੁੱਖ ਵੀ ਸਿਆਣੇ ਨਹੀਂ ਆਉਂਦੇ ਪਰ ਐਸਾ ਹੁੰਦਾ ਹੈ ਹਾਥੀਆਂ ਦੇ ਚੋਂ ਵੀ ਕੁਝ ਐਸੇ ਹਾਥੀ ਨੇ ਜੋ ਮਨੁੱਖ ਦੀ ਤਰ੍ਹਾਂ ਨੇ ਗਊਆਂ ਦੇ ਚੋਂ ਵੀ ਕੁਝ ਐਸੀਆਂ ਗਊਆਂ ਨੇ ਜੋ ਮਨੁੱਖ ਦੀ ਤਰ੍ਹਾਂ ਨੇ ਘੋੜਿਆਂ ਦੇ ਚੋਂ ਵੀ ਕੁਝ ਐਸੇ ਘੋੜੇ ਨੇ ਜੋ ਮਨੁੱਖ ਦੀ ਤਰ੍ਹਾਂ ਨੇ ਤੇ ਮਨੁੱਖਾਂ ਦੇ ਵਿੱਚ ਵੀ ਬਹੁਤੇ ਐਸੇ ਨੇ ਜੋ ਪਸ਼ੂਆਂ ਦੀ ਤਰ੍ਹਾਂ ਨੇ ਕਰਤੂਤ ਪਸੂ ਕੀ ਮਾਨਸ ਜਾਤ ਲੋਕੋ ਕੋ ਪਚਾਰ ਕਰੇ ਦੇ ਕੁਛ ਗਮਵਾ ਸੁਣਿਆ ਹੋਣਾ ਤੁਹਾਡੇ ਵਿੱਚੋਂ ਕੋਈ ਅਲੀ ਬੇਗ ਦਾ ਇੱਥੇ ਹੋਵੇ ਬਾਬਾ ਸੁੰਦਰ ਸਿੰਘ ਜੀ ਦੀ ਅਰਥੀ ਸੰਚ ਵਾਲੀ ਵਿੱਚ ਜਦ ਡੇਰੇ ਚੋਂ ਨਿਕਲੀ ਡੇਰੇ ਦੀਆਂ 60 ਦਉਂਆਂ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ ਉਸੇ ਦੇ ਗੰਮਾ ਦਾ ਇਤਨਾ ਪਿਆਰ ਸੀ ਬਾਬਾ ਜੀ ਦੇ ਨਾਲ 5 ਸਾਲ ਪਹਿਲੇ ਇੱਕ ਘਟਨਾ ਘਟੀ ਹੈ ਤਮਲਾੜ ਦੇ ਵਿੱਚ ਮਹਰਿ ਸ਼ੀਰਮਣ ਇਹ ਸ਼ਾਮ ਨੂੰ ਕਥਾ ਕਰਦੇ ਹੁੰਦੇ ਸਨ ਖੁੱਲੇ ਲਾਂ ਦੇ ਵਿੱਚ ਸਾਡੇ ਦੇਸ਼ ਵਿੱਚ ਲੋਕੀ ਗੰਮਾ ਖੁਲੀਆਂ ਆਵੀ ਛੱਡ ਦਿੰਦੇ ਦਾ ਇੱਕ ਗਊ ਬਾਹਰ ਦਰਵਾਜ਼ੇ ਤੇ ਖੜੇ ਅਗੇ ਸ਼ਾਮ ਦੇ ਸਮੇਂ ਆ ਜਾਇਆ ਕਰਦੇ ਸੀ ਰੋਜ਼ ਆਉਂਦੇ ਸੀ ਕਥਾ ਦੀ ਸਮਾਪਤੀ ਤੇ ਚਲੀ ਜਾਂਦੀ ਸੀ ਇਹ 4-5 ਸਾਲ ਪਹਿਲੇ ਦੀ ਗੱਲ ਹੈ ਇੱਕ ਦਿਨ ਅੰਦਰ ਆ ਗਏ ਜਿੱਥੇ ਸੰਗਤਾਂ ਭਗਤ ਲੋਕ ਬੈਠਦੇ ਸਨ ਉੱਥੇ ਆ ਕੇ ਖੜੀ ਹੋ ਗਈ। ਸੇਵਾਦਾਰ ਨੇ ਸੋਟੀ ਨਾਲ ਉਸ ਨੂੰ ਕੱਢਣਾ ਚਾਹਿਆ ਬਾਹਰ ਕੱਢੇ। ਮਹਾਰਿਸ਼ੀ ਰਮਣ ਨੇ ਰੋਕਿਆ ਨਹੀਂ। ਇਹ ਸਾਡੀ ਪੱਕਾ ਹਸਰ ਹੁੰਦਾ ਹੈ। ਤੁਹਾਡੇ ਵਿੱਚੋਂ ਤੇ ਕਈ ਨਾਗਾ ਪਾ ਦਿੰਦੇ ਨੇ ਰੋਜ਼ ਨਹੀਂ ਆਉਂਦੇ ਰੋਜ਼ ਆਉਂਦੇ। ਤੁਹਾਡੇ ਵਿੱਚੋਂ ਕਈ ਮੇਰੀ ਗੱਲ ਨਹੀਂ ਸਮਝਦੇ ਸਮਝਦੀ ਹੈ। ਤੁਹਾਡੇ ਵਿੱਚੋਂ ਕਈ ਆਉਂਦੇ ਨੇ ਉਹਨਾਂ 'ਚ ਕੋਈ ਪਿਆਰ ਨਹੀਂ ਹੈ ਪਿਆਰ ਨਾਲ ਆਉਂਦੇ। ਇਹਨੂੰ ਕਿਉਂ ਕੱਢਦੇ ਹੋ ਸਮਝ ਸੀ ਮਹਾਪੁਰਖਾਂ ਮਹਾਰਿਸ਼ੀ ਰਵਣ ਜਿਸ ਦਿਨ ਚਲਾਣਾ ਕਰ ਗਿਆ ਉਹਨਾਂ ਦੀ ਅਰਥੀ ਡੇਰੇ 'ਚ ਉਹਨਾਂ ਲਈ ਉਸ ਗਊ ਨੂੰ ਡੇਰੇ ਦੇ ਦਰਵਾਜ਼ੇ ਦੇ ਉੱਤੇ ਉਸ ਗਊ ਨੇ ਤੜੱੜ ਕੇ ਆਪਣੇ ਪ੍ਰਾਣ ਦੇ ਦਿੱਤੇ ਇਹ ਹਣ ਦੀ ਗੱਲ ਹੈ ਗਊ ਮਨੁੱਖ ਦੇ ਬਹੁਤ ਨੇੜੇ ਹੈ ਗਊ ਸਿਆਣਾ ਜਾਨਵਰ ਹੈ ਮੈਂ ਫਿਰ ਅਰਜ਼ ਕਰਾਂ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀਆਂ ਗਊਆਂ ਸਿਆਣੀਆਂ ਉਹਨਾਂ ਸਾਰੇ ਮਨੁੱਖ ਵੀ ਸਿਆਣੇ ਨਹੀਂ ਹੁੰਦੇ ਮਨੁੱਖਾਂ ਦੇ ਚੋਂ ਵੀ ਕਈ ਐਸੇ ਹੁੰਦੇ ਨੇ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਆਰਾਮ ਗਊਆਂ ਦੇ ਚੋਂ ਵੀ ਕੁਝ ਗਊਆਂ ਐਸੀਆਂ ਹੁੰਦੀਆਂ ਨੇ ਸਿਆਣੇ ਮਨੁੱਖਾਂ ਜੈਸੀਆਂ ਹੁੰਦੀਆਂ ਮਨੁੱਖਾਂ ਦੇ ਚੋਂ ਵੀ ਬਹੁਤ ਸਾਰੇ ਮਨੁੱਖ ਐਸੇ ਹੁੰਦੇ ਨੇ ਬਿਲਕੁਲ ਪਸ਼ੂਆਂ ਦੀ ਤਰ੍ਹਾਂ ਹੁੰਦੇ ਨੇ ਸ਼ਕਲ ਸੂਰਤ ਮਨੁੱਖ ਦੀ ਬਣ ਗਈ ਹੈ ਸਮਝ ਕੱਖ ਵੀ ਕੋਈ ਨਹੀਂ ਸਰੀਰ ਦਾ ਵਿਕਾਸ ਹੋਇਆ ਹੈ ਮਨ ਦਾ ਨਹੀਂ ਹੋਇਆ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਅਗਾਹ ਵਦ ਕੇ ਮਨੁੱਖ ਦੀ ਸ਼ਕਲ ਦੇ ਵਿੱਚ ਪ੍ਰਗਟ ਹੁੰਦੇ ਨੇ ਤੇ ਮਨੁੱਖਾਂ ਦੇ ਵਿੱਚੋਂ ਵੀ ਵਿਕਾਸ ਚੱਲਦਾ ਰਹਿੰਦਾ ਹੈ ਮਨੁੱਖਾਂ ਦੇ ਵਿੱਚੋਂ ਕਈ ਬਹੁਤ ਸਿਆਣੇ ਕਈ ਬਹੁਤ ਮੂਰਖ ਕਈ ਇਮਾਨਦਾਰ ਕਈ ਬੇਈਮਾਨ ਕਈ ਬਿਲਕੁਲ ਕੋਮਲ ਕਈ ਬਿਲਕੁਲ ਪੱਥਰ ਕਟੋੜ ਮਨੁੱਖਾਂ ਦੀਆਂ ਵੀ ਛੜਣੀਆਂ ਨੇ ਜਿਵੇਂ ਫੁੱਲ ਤੇ ਸਾਰੇ ਹੀ ਨੇ ਤੇ ਫੁੱਲਾਂ ਦਾ ਰਾਜਾ ਫਿਰ ਗੁਲਾਬ ਨੂੰ ਕਹਿੰਦੇ ਨੇ ਫਲ ਤੇ ਸਾਡੇ ਦੇਸ਼ ਦੇ ਵਿੱਚ ਬੜੇ ਨੇ ਪਰ ਫਲਾਂ ਦਾ ਰਾਜਾ ਅੰਬ ਨੂੰ ਕਹਿੰਦੇ ਨੇ ਸਾਰੇ ਫਲ ਮਨੁੱਖਾਂ ਦੇ ਚਾ ਵੀ ਕੁਝ ਮਨੁੱਖ ਆ ਗਾਉਂ ਵੱਤ ਜਾਂਦੇ ਜੋ ਭਗਤ ਬਣ ਗਿਆ ਉਹ ਵੀ ਮਨੁੱਖ ਹੈ ਜੋ ਧਕੈਤ ਬਣ ਗਿਆ ਉਹ ਵੀ ਮਨੁੱਖ ਹੈ ਜੋ ਦਾਨੀ ਹੈ ਉਹ ਵੀ ਮਨੁੱਖ ਹੈ ਜੋ ਬੇਈਮਾਨ ਹੈ ਉਹ ਵੀ ਮਨੁੱਖ ਹੈ ਜੋ ਸਦਾਚਾਰੀ ਹੈ ਉਹ ਵੀ ਮਨੁੱਖ ਹੈ ਜੋ ਦੋਰਾਚਾਰੀ ਹੈ ਉਹ ਵੀ ਮਨੁੱਖ ਹੈ ਮਨੁੱਖਾਂ ਵਿੱਚ ਵੀ ਵਿਕਾਸ ਚੱਲ ਰਿਹਾ ਹੈ ਚੱਲ ਰਿਹਾ ਹੈ ਲੇਕਿਨ ਮਨੁੱਖ ਪੂਰਨ ਤੌਰ ਤੇ ਅਗਰ ਜਾਗ ਜਾਏ ਤੇ ਉਹਨੂੰ ਕਹਿੰਦੇ ਨੇ ਪੂਰਨ ਪੁਰਖ ਪੂਰਨ ਪੁਰਖ ਮਨੁੱਖ ਸਰੀਰਕ ਤਲ ਤੇ ਤੇ ਮਾਨਸਿਕ ਤਰ ਤੇ ਅਧੂਰਾ ਹੀ ਜੰਮਦਾ ਹੈ ਬੱਚਾ ਮਨੁੱਖੀ ਅਧੂਰਾ ਜੰਮਦਾ ਹੈ ਦੇਖੋ ਪੈਰ ਹੈਗੇ ਨੇ ਚੱਲ ਨਹੀਂ ਸਕਦਾ ਹੱਥ ਹੈਗੇ ਨੇ ਕੁਝ ਕਰ ਨਹੀਂ ਸਕਦਾ ਜ਼ਬਾਨ ਹੈਗੀ ਹੈ ਬੋਲ ਨਹੀਂ ਸਕਦਾ ਮੂੰਹ ਦੇ ਚ ਦੰਦ ਵੀ ਕੋਈ ਨਹੀਂ ਅੱਖਾਂ ਹੈਗੀਆਂ ਨੇ ਸਹੀ ਨਹੀਂ ਵੇਖ ਸਕਦਾ ਮਾਂ ਦੀ ਗੋਦ ਵਿੱਚ ਹੈ ਰੇ ਨੂੰ ਕੋਈ ਪਤਾ ਨਹੀਂ ਹੈ ਮੇਰੀ ਮਾਂ ਹੈ ਅਜੇ ਬੁੱਧੀ ਵਿਕਸਤ ਨਹੀਂ ਹੋਈ ਅਧੂਰਾ ਜਮੇ ਹੈ ਇਸ ਸਹਜੇ ਸਹਜੇ ਅਡਲਟ ਹੋਵੇਗਾ ਬਾਲਗ ਹੋਵੇਗਾ ਇੱਕ ਦਿਨ ਇਹਦਾ ਸਰੀਰ ਮੁਕੰਮਲ ਹੋਵੇਗਾ ਪੂਰਾ ਹੋਵੇਗਾ ਲੇਕਿਨ ਪ੍ਰਸ਼ਨ ਪੈਦਾ ਹੁੰਦਾ ਹੈ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਇਹਦਾ ਮਨ ਕਦੋਂ ਪੂਰਾ ਹੋਵੇਗਾ ਅਗਰ ਮਨ ਪੂਰਾ ਨਹੀਂ ਤੇ ਪੂਰਨਪੁਰਖ ਨਹੀਂ ਹੈ ਤਾਂ ਮੈਂ ਅਰਜ਼ ਕਰਾਂ ਸ਼ਕਲ ਸੂਰਤ ਭਾਵੇਂ ਕੈਸੀ ਵੀ ਹੋਵੇ ਜਿਵੇਂ ਅਸ਼ਟਾਵਕਰ ਉਹਦਾ ਸਰੀਰ ਤੇ ਮੁਕੰਮਲ ਹੋ ਹੀ ਨਹੀਂ ਸਕਦਾ ਸੀ ਸਰੀਰ ਅੱਠ ਬਲ ਸੰ ਲਤਾਂ ਟੇਡੀਆਂ ਬਾਹਾਂ ਟੇਡੀਆਂ ਗਰਦਨ ਟੇਢੀ ਕਮਰ ਟੇਢੀ ਲੇਕਿਨ ਉਹ ਪੂਰਨ ਪੁਰਖ ਹੈ ਉਹਦਾ ਮਨ ਪੂਰਾ ਜਾਗ ਗਿਆ ਹੈ ਬਹੁਤ ਸਾਰੇ ਸੁੰਦਰ ਸਰੂਪ ਨੇ ਲੇਕਿਨ ਅਧੂਰੇ ਨੇ ਕਹੋ ਕਬੂ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਜੈਸੇ ਕੁਬਜ ਕਰੋ ਕੁਬੜੇ ਨੇ ਅਸ਼ਟਾਵਕਰ ਕੁਬੜਾ ਹੁੰਦਾ ਹੋਇਆ ਕੁਬੜੇ ਨਹੀਂ ਨੇ ਕਿਉਂਕਿ ਉਹਦੇ ਕੋਲ ਨਾਮ ਹੈ ਅੰਦਰੋਂ ਪੂਰਾ ਜਾਗਿਆ ਹੋਇਆ ਹੈ ਤੇ ਜੇ ਪੂਰਾ ਜਾਗਿਆ ਨਹੀਂ ਭਾਵੇਂ ਕਿਤਨਾ ਹੀ ਸੁੰਦਰ ਹੈ ਕਬੀਰ ਕੇ ਜਨ ਕੋ ਬੜਾਏ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕਰੋ ਬਾਬਾ ਫਰੀਦ ਤੇ ਕਹਿੰਦੇ ਨੇ ਫਰੀਦ ਦਾ ਤਿੰਨਾ ਮੁਖ ਡਰਾਵਣੇ ਜਿਨਾ ਵਿਸਾਰੇ ਹੋ ਨਾ ਪਤਾ ਨਹੀਂ ਕੀ ਕਰ ਦੇਣੇ ਇਹ ਬੜੇ ਡਰਾਵਣੇ ਨੇ ਸਿੱਖ ਸਾਧੀ ਕਿਆ ਕਰਦੇ ਸਨ ਇੱਕ ਮੈਂ ਰੱਬ ਤੋਂ ਡਰਦਾ ਭੈ ਖਾਨਾ ਉਸ ਤੋਂ ਕਿਉਂਕਿ ਬਹੁਤ ਵੱਡਾ ਸਮਰੱਥ ਹੈ ਇੱਕ ਮੈਂ ਉਹਨਾਂ ਤੋਂ ਡਰਦਾ ਜਿਹੜੇ ਰੱਬ ਤੋਂ ਨਹੀਂ ਡਰਦੇ ਪਤਾ ਨਹੀਂ ਕੀ ਕਰ ਦੇਣ ਪਤਾ ਨਹੀਂ ਕੀ ਕਰ ਦੇਣ ਇੱਕ ਮੈਂ ਅਦਬ ਤੇ ਸ਼ਰਧਾ ਕਰਕੇ ਪ੍ਰਮਾਤਮਾ ਤੋਂ ਡਰਦਾ ਫਿਰ ਮੈਂ ਉਹਨਾਂ ਤੋਂ ਡਰਦਾ ਜਿਹੜੇ ਪ੍ਰਮਾਤਮਾ ਤੋਂ ਨਹੀਂ ਡਰਦੇ ਕਿਉਂਕਿ ਬੜੇ ਖਤਰਨਾਕ ਰਹੇ ਮਨੁੱਖਾਂ ਵਿੱਚ ਵੀ ਵਿਕਾਸ ਚੱਲ ਰਿਹਾ ਹੈ ਵਿਕਾਸ ਸਮਝਦਾ ਹੈ ਮਨੁੱਖ ਨੂੰ ਪਦਾਰਥਾਂ ਦੀ ਸਮਝ ਆ ਗਈ ਪਰਵਾਰ ਦੀ ਸਮਝ ਆ ਗਈ। ਧਨ ਸੰਪਦਾ ਦੀ ਸਮਝ ਆ ਗਈ। ਮਨੁੱਖ ਨੂੰ ਧਰਮ ਦੀ ਪਰਮਾਤਮਾ ਦੀ ਸਮਝ ਨਹੀਂ ਆ ਗਈ। ਜਿਸ ਦੀ ਸਮਝ ਆ ਜਾਂਦੀ ਹੈ ਤੇ ਜਿਸ ਤੋਂ ਸਮਝ ਪ੍ਰਭਾਵਿਤ ਹੋ ਜਾਂਦੀ ਹੈ। ਮਨ ਉਸ ਦੀ ਮੰਗ ਕਰਨ ਲੱਗ ਪੈਂਦਾ ਹੈ। ਮਨ ਜਿਸ ਨੂੰ ਮੰਗਦਾ ਹੈ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਤੇ ਹਿਰਦਾ ਜਿਸ ਨੂੰ ਯਾਦ ਕਰਦਾ ਹੈ ਸਰੀਰ ਉਹਦੀ ਪ੍ਰਾਪਤੀ ਲਈ ਉਦਦਮ ਕਰਦਾ ਹੈ, ਮਿਹਨਤ ਕਰਦਾ ਹੈ। ਜਾਨ ਨਾਲ ਸੁਣਨਾ। ਜਿਸ ਦੀ ਸਮਝ ਆ ਜਾਂਦੀ ਏ ਤੇ ਜਿਸ ਤੋਂ ਮਨ ਪ੍ਰਭਾਵਿਤ ਹੋ ਜਾਂਦਾ ਹੈ ਮਹਾਨ ਹੈ ਮਾਨੁਸ ਦੀ ਮੰਗ ਕਰਦਾ ਹੈ ਹਿਰਦਾ ਉਸ ਨੂੰ ਯਾਦ ਕਰਦਾ ਹੈ ਦੇਖੋ ਪਰਿਵਾਰ ਨੂੰ ਯਾਦ ਕਰਨਾ ਹੈ ਪੁੱਤਰ ਨੂੰ ਯਾਦ ਕਰਨਾ ਹੈ ਮਿੱਤਰ ਨੂੰ ਯਾਦ ਕਰਨਾ ਹੈ ਪਤੀ ਨੂੰ ਯਾਦ ਕਰਨਾ ਹੈ ਪਤਨੀ ਨੂੰ ਯਾਦ ਕਰਨਾ ਹੈ ਇਹ ਵਾਜਾ ਵਜਾਣ ਦੀ ਲੋੜ ਹੈ ਤਬਲਾ ਖੜਕਾਣ ਦੀ ਲੋੜ ਹੈ ਛੇਣੇ ਵਜਾਣ ਦੀ ਲੋੜ ਹੈ ਕਥਾ ਕਹਾਣੀਆਂ ਦੀ ਲੋੜ ਹੈ ਫਲਸਫਾ ਗੋਟਣ ਦੀ ਲੋੜ ਹੈ ਪੁੱਤਰ ਦੀ ਯਾਦ ਆ ਪਈ ਹੁੰਦੀ ਹੈ ਮਿੱਤਰ ਦੀ ਯਾਦ ਆ ਪਈ ਹੁੰਦੀ ਹੈ ਪਰਿਵਾਰ ਦੀ ਯਾਦ ਆ ਪਈ ਹੁੰਦੀ ਹੈ ਨਿਰੰਕਾਰ ਨੂੰ ਯਾਦ ਕਰਨਾ ਹੋਵੇ ਵਾਜੇ ਵਜਾਓ ਤਬਲੇ ਖੜਕਾਓ ਛੈਣੇ ਖੜਕਾਓ ਸਿਰ ਕਪਾਓ ਕਥਾ ਕਰੋ ਕੀਰਤਨ ਕਰੋ ਪੂਜਾ ਕਰੋ ਪਾਠ ਕਰੋ ਦਾਨ ਕਰੋ ਪੁੰਨ ਕਰੋ ਔਖੇ ਨਾ ਹੋਣਾ ਸਾਰੇ ਸਿਆਪਿਆਂ ਦੇ ਬਾਵਜੂਦ ਵੀ ਰੱਬ ਯਾਦ ਨਹੀਂ ਆਉਂਦਾ ਨਹੀਂ ਆਉਂਦਾ ਨਹੀਂ ਆਉਂਦਾ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਔਰ ਜਿਸ ਦੀ ਮੈਨੂੰ ਸਮਝ ਨਹੀਂ ਮੇਰਾ ਮਨ ਉਸ ਦੀ ਮੰਗ ਨਹੀਂ ਕਰਦਾ ਤੇ ਜਦ ਮਨ ਉਸ ਦੀ ਮੰਗ ਨਹੀਂ ਕਰਦਾ ਹਿਰਦਾ ਯਾਦ ਵੀ ਨਹੀਂ ਕਰਦਾ ਤੇ ਜਦ ਹਿਰਦਾ ਯਾਦ ਨਹੀਂ ਕਰਦਾ ਤਾਂ ਪ੍ਰਾਪਤੀ ਲਈ ਇਹ ਸਰੀਰ ਕੋਈ ਉਦਮ ਨਹੀਂ ਕਰਦਾ ਮਿਹਨਤ ਨਹੀਂ ਕਰਦਾ ਧਨ ਵੀ ਸਮਝ ਹੈ ਧਨ ਵਾਸਤੇ ਮਨ ਕੋ 24 ਘੰਟੇ ਵੀ ਜਾਗ ਸਕਦਾ ਹੈ ਪਰਮਾਤਮਾ ਵਾਸਤੇ ਅਮਰਤ ਵੇਲੇ 1 ਘੰਟਾ ਵੀ ਨਹੀਂ ਦੇ ਸਕਦਾ ਪਰਿਵਾਰ ਦੀ ਖਾਤਰ ਸਾਰੀ ਜ਼ਿੰਦਗੀ ਵੀ ਖੱਜਲ ਖਵਾਰ ਹੋ ਸਕਦਾ ਹੈ निरंकार दी खातिर ते 24 ਘੰਟੇ ਜੇ ਘੰਟਾ ਵੀ ਨਹੀਂ ਕਰ ਸਕਦਾ ਮਨੁੱਖ ਪਰਿਵਾਰ ਤੋਂ ਪ੍ਰਭਾਵਿਤ ਹੈ ਪਰਿਵਾਰ ਦੀ ਸਮਝ ਹੈ ਮਨੁੱਖ ਨਿਰੰਕਾਰੂ ਤੋਂ ਪ੍ਰਭਾਵਿਤ ਨਹੀਂ ਨਿਰੰਕਾਰ ਦੀ ਸਮਝ ਨਹੀਂ ਮਨੁੱਖ ਧਨ ਤੋਂ ਪ੍ਰਭਾਵਿਤ ਹੈ ਧਨ ਦੀ ਸਮਝ ਹੈ ਮਨੁੱਖ ਧਰਮ ਤੋਂ ਪ੍ਰਭਾਵਿਤ ਨਹੀਂ ਹੈ ਧਰਮ ਦੀ ਸਮਝ ਨਹੀਂ ਮਨੁੱਖ ਪਦਾਰਥਾਂ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਸਮਝ ਆਏ ਤੇ ਮੰਗ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਪਰਮਾਤਮਾ ਦੀ ਸਮਝ ਨਹੀਂ ਪਰਮਾਤਮਾ ਦੀ ਮੰਗ ਨਹੀਂ ਨੋਇਸ ਤਰ ਲੈਣਾ ਤੇ ਰਾਤ ਵਾਲੇ ਸ਼ਬਦ ਮੈਂ ਫਿਰ ਦੋਰਾਦੇ ਆ ਜੋ ਮੇਰੀ ਸਮਝ ਦੇ ਚ ਨਹੀਂ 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 ਗਿਆ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਗਿਆ ਹੋਵੇਗਾ ਪਰਮਾਤਮਾ ਜ਼ਰਰੇ ਜ਼ਰਰੇ ਚ ਹੋਵੇਗਾ ਰੋਮ ਰੋਮ ਦੇ ਚ ਹੋਵੇਗਾ ਮੇਰੀ ਸਮਝ ਦੇ ਚ ਨਹੀਂ ਹੈ ਤੋ ਨਹੀਂ ਹੈ ਹੁਣ ਦੋਨੋ ਕਤੇ ਧਿਆਨ ਨਾਲ ਸੁਣਨਾ ਤੇ ਮੈਂ ਸਮਾਪਤੀ ਕਰਾਂ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਦੇ ਵਿੱਚ ਪਰਮਾਤਮਾ ਹੈ ਸਾਬ ਕਹਿੰਦੇ ਨੇ ਜਾਣਨਾ ਨਿਕ ਕੋ ਟੰਮੇ ਕਿ ਨਹੋ ਗੁਰਮੁਖ ਹੋਏ ਪਛਾਨਾ ਕਰੋਣਾ ਚ ਕੋਈ ਇੱਕ ਹੈ ਮੰਦਰ ਮਸਜਿਦਾਂ ਦੇ ਵਿੱਚ ਵੀੜ ਪੀੜ ਗੁਸਤਾਖੀ maaf ਮੰਦਰ ਮਸਜਿਦਾਂ ਵਿੱਚ ਗੁਰਦੁਆਰਿਆਂ ਚ ਲੋਕੀ ਜਾ ਰਹੇ ਨੇ ਇਹ ਆਪਣੀਆਂ ਮਨੋ ਕਾਮਨਾਵਾਂ ਲਈ ਜਾਂਦੇ ਨੇ ਪਰਮਾਤਮਾ ਲਈ ਨਹੀਂ ਇਸ ਚੱਕਰ ਵਿੱਚ ਨਾ ਪੈਣਾ ਚਲੋ ਇਹਦੇ ਤੇ ਇੱਕ ਛੋਟੀ ਜਾਈ ਗਾਥਾ ਸੁਣਾ ਕੇ ਇਸ ਵਕਤ ਮੈਂ ਸਮਾਪਤੀ ਕਰਾਂ ਬਾਕੀ ਖੁਲਾਸਾ ਰਾਤ ਨੂੰ ਸੰਦਿਆ ਦਾ ਸ਼ਮਾਂ ਸੀ ਸਤਿ ਸੰਦਿਆ ਨੂੰ ਇਸਲਾਮ ਦੇ ਵਿੱਚ ਇਸ਼ਾ ਕਹਿੰਦੇ ਨੇ ਸੂਰਜ ਗਰੂਬ ਹੋ ਜਾਏ ਲਾਲੀ ਛਾ ਜਾਂਦੀ ਹੈ ਉਹਨੂੰ ਇਸ਼ਾ ਕਹਿੰਦੇ ਨੇ ਉਸ ਵਕਤ ਜਿਹੜੀ ਨਮਾਜ਼ ਪੜ੍ਹਦੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਸਵੇਰੇ ਸੂਰਜ ਨਿਕਲਣ ਤੋਂ ਪਹਿਲੇ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਫਜਰ ਦੀ ਨਮਾਜ਼ ਕਹਿੰਦੇ ਨੇ। ਫਿਰ ਦੁਪਹਿਰ ਤੋਂ ਪਹਿਲੇ ਜਿਹੜੀ ਪੜ੍ਹਦੇ ਨੇ ਉਹਨੂੰ ਜ਼ੁਹਰ ਦੀ ਨਮਾਜ਼ ਕਹਿੰਦੇ ਨੇ। ਦੁਪਹਿਰ ਤੋਂ ਬਾਅਦ ਵੀ ਪੜ੍ਹਦੇ ਨੇ ਉਹਨੂੰ ਅਸਰ ਦੀ ਨਮਾਜ਼ ਕਹਿੰਦੇ ਨੇ। ਸ਼ਾਮ ਦੀ ਜਿਹੜੀ ਇਹ ਨਮਾਜ਼ ਹੈ ਸੂਰਜ ਜਦ ਗਰੂਬ ਹੋ ਜਾਂਦਾ ਹੈ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ ਇਸ਼ਾ। ਪਰ ਗਜ਼ਬ ਦੀ ਗੱਲ ਹੈ ਇਹਨਾਂ ਦੀਆਂ ਨਮਾਜ਼ਾਂ ਪੜ੍ਹਨੇ ਨੇ ਅਸਰ ਤੋਂ ਬਾਅਦ ਵੀ ਪੜ੍ਹਦੇ ਨੇ ਉਹਨੂੰ ਮਗਰਬ ਦੀ ਨਮਾਜ਼ ਕਹਿੰਦੇ ਆ ਇਸ਼ਾ ਦੀ ਨਮਾਜ਼ ਦਾ ਵਕਤ ਸੀ ਸੁਲਤਾਨਪੁਰ ਦਾ ਨਵਾਬ ਘੋੜੇ ਤੇ ਅਸਵਾਰ ਆ ਰਿਹਾ ਹੈ ਰਸਤੇ 'ਚ ਕੀ ਦੇਖਦਾ ਹੈ ਵਈ ਨਦੀ ਦੇ ਕੰਢੇ ਸਤਗੁਰ ਬੈਠੇ ਨੇ ਘੋੜੇ ਤੋਂ ਉਤਰਿਆ ਤੇ ਕਹਿਣ ਲੱਗਾ ਨਾਨਕ ਜੀ ਤੁਸੀਂ ਕਹਿੰਦੇ ਹੋ ਅੱਲਾ ਤੇ RAM ਇੱਕੋ ਹੀ ਹੈ ਅੱਲਾ ਤੇ RAM ਇੱਕੋ ਹੀ ਹੈ ਤੇ ਸਤਿਗੁਰੂ ਕਹਿਣ ਲੱਗੇ ਨਵਾਬ ਸਾਹਿਬ ਇਹਦੇ ਵਿੱਚ ਗਲਤ ਕੀ ਹੈ ਅੱਲਾ ਤੇ RAM ਇੱਕੋ ਹੀ ਹੈ ਕੋਈ ਸੂਰਜ ਨੂੰ ਸੂਰਜ ਕਹਿੰਦਾ ਕੋਈ ਰਵੀ ਕਹਿੰਦਾ ਕੋਈ ਆਫਤਾਬ ਕਹਿੰਦਾ ਕੋਈ ਪ੍ਰਸੀਦ ਕਹਿੰਦਾ ਨਾਮਾਂ ਦਾ ਅੰਤਰਾ ਇੱਕੋ ਹੀ ਹੈ ਇੱਕੋ ਹੀ ਹਸਤੀ ਦੇ ਅਨੰਤ ਨਾਮ ਨੇ ਗੁਰ ਨਾਨਕ ਦੇਵ ਜੀ ਕਹਿੰਦੇ ਨ ਬਲਹਾਰੀ ਜਾਉ ਜੇਤੇ ਤੇਰੇ ਨਾਮੇ ਤੇ ਨਵਾਬ ਕਹਿਣ ਲਗਾ ਜੇ ਅੱਲਾ ਤੇ ਰਾਮ ਇੱਕੋ ਹੀ ਹੈ ਤੇ ਇਸ਼ਾਰਾ ਕਰਤਾ ਮੌਲਵੀ ਨੇ ਅਜ਼ਾਨ ਦੇ ਦਿੱਤੀ ਹੈ ਚਲੋ ਸਾਡੇ ਨਾਲ ਨਮਾਜ਼ ਪੜੋ ਸਤਿਗੁਰੂ ਖੜੇ ਹੋ ਗਏ ਕਹਿਣ ਲਗੇ ਚਲੋ ਚਲੋ ਇਤਨੀ ਉਮੀਦ ਨਵਾਬ ਨੂੰ ਨਹੀਂ ਸੀ ਵੀ ਇਤਨੀ ਛੇਤੀ ਨਾਨਕ ਜੀ ਚੱਲ ਪੈਣਗੇ ਪਹੁੰਚ ਗਏ ਮਸਜਿਦ ਵਿੱਚ ਕੁਝ ਐਲਕਾਰ ਵੀ ਨੇ ਇਮਾਮ ਹੈ ਲਹਿਨ ਦੇ ਵਿੱਚ ਖੜੇ ਹੋ ਗਏ ਨਮਾਜ਼ ਸ਼ੁਰੂ ਹੋਈ ਸਾਰਿਆਂ ਨੇ ਸਜਦਾ ਕੀਤਾ ਗੁਰੂ ਨਾਨਕ ਖੜੇ ਰਹੇ ਨਵਾਬ ਨੇ ਅੱਖਾਂ ਖੋਲ੍ਹ ਕੇ ਵੇਖ ਲਿਆ ਨਮਾਜ਼ ਦੀ ਸਮਾਪਤੀ ਤੋਂ ਬਾਅਦ ਕਹਿੰਦਾ ਸਭ ਗੱਲਾਂ ਹੀ ਗੱਲਾਂ ਨੇ ਅੱਲਾ ਤੇਰਾ ਮੈਂ ਕੋਈ ਅੱਲਾ ਤੇਰਾ ਮੈਂ ਕੋਈ ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜੀ ਤੁਸੀਂ ਵਾਅਦਾ ਕੀਤਾ ਸੀ ਸਤਿਗੁਰੂ ਕਹਿਣ ਲੱਗੇ ਸੀ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਨੀ ਹੈ ਪਰ ਅਸੀਂ ਇਹ ਵੈਦਾਨੇ ਕੀਤਾ ਸੀ ਤੇਰੇ ਨਾਲ ਕਾਬਲ ਦੇ ਘੋੜੇ ਖਰੀਦ ਲੈਣੇ ਅਸੀਂ ਇਹ ਵੈਦਾਨਾ ਥੋੜੀ ਕੀਤਾ ਸੀ ਤੂੰ 10 ਘੋੜੇ ਖਰੀਦਣ ਗਿਆ ਸੀ ਇਹ ਨमाज ਪੜਦਾ ਪਿਆ ਸੀ ਇਤਿਹਾਸ ਜਨਮ ਸਾਖੀ ਦਾ ਇਹ ਕਹਿੰਦਾ ਹੈ ਨਵਾਬ ਨੇ ਦੋ ਬੰਦੇ ਭੇਜੇ ਹੋ ਸਨ ਕਾਬਲ ਘੋੜੇ ਖਰੀਦਣ ਲਈ ਕਾਬਲ ਬੜੇ ਪਰਾਚੀਨ ਜ਼ਮਾਨੇ ਤੋਂ ਘੋੜਿਆਂ ਦੀ ਮੰਡੀ ਰਹੀ ਹੈ ਅੱਜ ਵੀ ਹੈ ਤੁਰਕਮੇਨਿਸਤਾਨ ਦੇ ਘੋੜੇ ਉਜ਼ਬੇਕਿਸਤਾਨ ਦੇ ਘੋੜੇ ਇਰਾਕ ਦੇ ਘੋੜੇ ਈਰਾਨ ਦੇ ਘੋੜੇ ਕਾਬਲ ਦੀ ਮੰਡੀ ਵਿੱਚ ਵਿਕਦੇ ਨੇ ਘੋੜਿਆਂ ਦੇ ਖਰੀਦਾਰ ਉੱਥੇ ਪਹੁੰਚਦੇ ਨੇ ਅੱਛੀ نسل ਵਧੀਆ نسل ਦੇ ਘੋੜੇ ਲੈਣ ਵਾਲੇ ਦੂਰ ਕਿਉਂ ਜਾਈਏ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਵੀ ਜਦ ਘੋੜਿਆਂ ਦੀ ਲੋੜ ਸੀ ਭਾਈ ਗੁਰਦਾਸ ਨੂੰ ਕਾਬਲ ਭੇਜਿਆ ਖਰੀਦਣ ਵਾਸਤੇ ਨਵਾਬ ਨੇ ਦੋ ਬੰਦੇ ਭੇਜੇ ਹੋਏ ਸਨ ਤੇ ਮਨ ਇਸ ਦਾ ਕਾਬਲ ਨਹੀਂ ਸੀ ਬਈ ਘੋੜੇ ਲਿਆ ਰਹੇ ਹੋਣਗੇ ਲਿਆ ਰਹੇ ਹੋਣਗੇ ਸਤਿਗੁਰੂ ਕਹਿਣ ਲੱਗੇ ਅਸੀਂ ਵੈਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਣੀ ਹੈ ਤੇਰੇ ਨਾਲ ਘੋੜੇ ਨਹੀਂ ਖਰੀਦਣੇ ਗਸ ਤੂੰ ਘੋੜੇ ਖਰੀਦ ਰਿਆ ਸੀ ਕਿ ਨਹੀਂ ਸ਼ਰਮਸਾਰ ਹੋਇਆ ਯਕੀਨ ਜਾਨੋ ਹਰ ਬੰਦੇ ਆਪਣੇ ਆਪਣੇ ਘੋੜੇ ਖਰੀਦਣ ਦੇ ਨੇ ਕੋਈ ਮੰਦਰਾਂ ਦੇ ਵਿੱਚ ਕੋਈ ਗੁਰਦੁਆਰਿਆਂ ਦੇ ਵਿੱਚ ਕੋਈ ਮਸਜਿਦਾਂ ਦੇ ਵਿੱਚ ਕੋਈ ਨਮਾਜ਼ ਪੜਦੇ ਆ ਘੋੜੇ ਖਰੀਦਦੇ ਨੇ ਕੋਈ ਕਥਾ ਕੀਰਤਨ ਸੁਣਦੇ ਆ ਘੋੜੇ ਖਰੀਦਦੇ ਨੇ 파ਟ ਕਰਦੇ ਆ ਘੋੜੇ ਪਏ ਖਰੀਦਦੇ ਹੁੰਦੇ ਨੇ ਕੋਈ ਮੰਦਰਾਂ ਦੇ ਵਿੱਚ ਪੂਜਾ ਪਾਠ ਕਰਦੇ ਆ ਘੋੜੇ ਖਰੀਦਦੇ ਨੇ ਕੌਣ ਪੂਜਾ ਕਰਦਾ ਹੈ ਕੌਣ ਰੱਬ ਦਾ ਨਾਜਦਾ ਹੈ ਸਭ ਆਪਣੇ ਆਪਣੇ ਘੋੜੇ ਖਰੀਦਦੇ ਨੇ ਤੇ ਸਾਰੇ ਮੰਦਰ ਮਸਜਿਦ ਗੁਰਦੁਆਰੇ ਚ ਜਾਂਦੇ ਨੇ ਆਪਣੇ ਆਪਣੇ ਘੋੜਿਆਂ ਲਈ ਗੁਰੂ ਲਈ ਕੌਣ ਜਾਂਦਾ ਹੈ ਪ੍ਰਮਾਤਮਾ ਲਈ ਕੌਣ ਜਾਂਦਾ ਹੈ ਸਭ ਦੀ ਆਪਣੀ ਆਪਣੀ ਮਨੋ ਕਾਮਨਾਵਾਂ ਹੁੰਦੀਆਂ ਨੇ ਉਹਨਾਂ ਲਈ ਜਾਂਦੇ ਉਹ ਕਾਮਨਾਵਾਂ ਖਿੱਚ ਕੇ ਲੈਂਦੀਆਂ ਨੇ ਗੁਰੂ ਖਿੱਚ ਕੇ ਨਹੀਂ ਲਿਆਦਾ ਕਾਰਨ ਪਦਾਰਥਾਂ ਦਾ ਪ੍ਰਭਾਵ ਹੈ ਤੇ ਪਦਾਰਥਾਂ ਦੀ ਕਾਮਨਾ ਹੈ ਪਰਮਾਤਮਾ ਦਾ ਕੋਈ ਪ੍ਰਭਾਵ ਨਹੀਂ ਮਨੁੱਖ ਜੀ ਰਿਹਾ ਹੈ ਪਦਾਰਥਾਂ ਦੇ ਪ੍ਰਭਾਵ ਹੇਠ ਮਨੁੱਖ ਜੀ ਰਿਹਾ ਹੈ ਪਰਿਵਾਰ ਦੇ ਪ੍ਰਭਾਵ ਹੇਠ ਮਨੁੱਖ ਜੀ ਰਿਹਾ ਹੈ ਸੰਸਾਰ ਦੇ ਪ੍ਰਭਾਵ ਹੇਠ ਮਨੁੱਖ ਜੀ ਰਿਹਾ ਨਹੀਂ ਜੀ ਰਿਹਾ ਨਿਰੰਕਾਰ ਦੇ ਪ੍ਰਭਾਵ ਹੇਠ ਕਿਉਂ ਪਦਾਰਥ ਦੀ ਸਮਝ ਹੈ ਪਰਮਾਤਮਾ ਦੀ ਸਮਝ ਨਹੀਂ ਪਰਿਵਾਰ ਦੀ ਸਮਝ ਹੈ ਨਿਰੰਕਾਰ ਦੀ ਸਮਝ ਨਹੀਂ ਸੰਸਾਰ ਦੀ ਸਮਝ ਹੈ ਬਹੁਤ ਸਾਰੇ ਹਿੱਸੇ ਦੀ ਸਮਝ ਹੈ ਨਿਰੰਕਾਰ ਦੀ ਸਮਝ ਨਹੀਂ ਹੁਣ ਮੈਂ ਫਿਰ ਦੌੜਾਦਾ ਜੋ ਮੇਰੀ ਸਮਝ ਦੇਚ ਨਹੀਂ ਨਹੀਂ ਹੈ ਨਹੀਂ ਹੈ ਹੋਵੇਗਾ ਪਰਮਾਤਮਾ ਹੋਵੇ ਪਿਆ ਮੇਰੀ ਸਮਝ ਦੇਚ ਨਹੀਂ ਹੈ ਤਾਂ ਨਹੀਂ ਹੈ ਜੋ ਮੇਰੀ ਸਮਝ ਦੇਚ ਨਹੀਂ ਨਹੀਂ ਹੈ ਤੇ ਜੋ ਮੇਰੀ ਸਮਝ ਦੇਚ ਨਹੀਂ ਉਹ ਮੇਰੀ ਮੰਗ ਕਿਸ ਤਰ੍ਹਾਂ ਬਣ ਸਕਦਾ ਹੈ ਜਿਸ ਤੋਂ ਮੈਂ ਪ੍ਰਭਾਵਤ ਨਹੀਂ ਉਸ ਉਹ ਮੇਰੀ ਮੰਗ ਕਿਸ ਤਰ੍ਹਾਂ ਹੋ ਸਕਦਾ ਹੈ ਤੇ ਜੋ ਮੇਰੀ ਮੰਗ ਨਹੀਂ ਹੈ ਮੇਰਾ ਹਿਰਦਾ ਉਸ ਨੂੰ ਯਾਦ ਕਿਸ ਤਰ੍ਹਾਂ ਕਰ ਸਕਦਾ ਹੈ ਤੇ ਜਿਸ ਨੂੰ ਮੇਰਾ ਹਿਰਦਾ ਯਾਦ ਨਹੀਂ ਕਰ ਰਿਹਾ ਇਹ ਸਰੀਰ ਉਹਦੀ ਪ੍ਰਾਪਤੀ ਲਈ ਉਦਮ ਕਿਸ ਤਰ੍ਹਾਂ ਕਰ ਸਕਦਾ ਕਿਵੇਂ ਕਰੇਗਾ 24 24 ਘੰਟੇ ਵੀ ਮਨੁੱਖ ਖੱਜਲ ਖਵਾਰ ਹੋ ਸਕਦੇ ਨੇ ਧਨ ਦੇ ਲਈ ਮਜਾਲੇ 24 ਘੰਟੇ ਜੇ 1 ਘੰਟਾ ਵੀ ਦੇ ਦੇਣ ਗੁਰੂ ਲਈ ਪ੍ਰਭੂ ਰੇ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਮਨੁੱਖ ਜੀ ਰਿਹਾ ਹੈ ਪਦਾਰਥਾਂ ਤੋਂ ਪ੍ਰਭਾਵਤ ਹੋ ਕੇ ਪ੍ਰਮਾਤਮਾ ਤੋਂ ਪ੍ਰਭਾਵਤ ਹੋ ਕੇ ਨਹੀਂ ਮਨੁੱਖ ਜੀ ਰਿਹਾ ਹੈ ਪਰਵਾਰ ਦੇ ਪ੍ਰਭਾਵ ਹਿੱਟ ਇਹ ਪਰਿਵਾਰ ਦੇ ਖਾਤਰ ਸਭ ਕੁਝ ਕਰ ਸਕਦਾ ਹੈ ਇਹ ਪੁੱਤਰ ਦੀ ਗਲਤ ਗਲਤੀ ਮੰਨ ਸਕਦਾ ਹੈ ਗੁਰੂ ਦੀ ਸਹੀ ਵੀ ਨਹੀਂ ਮੰਨੇਗਾ ਇਹ ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਸਕਦਾ ਹੈ ਇਹ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਨਹੀਂ ਚੱਕ ਸਕਦਾ ਨਹੀਂ ਚੱਕ ਸਕਦਾ ਕਿਉਂਕਿ ਮਿੱਤਰ ਤੋਂ ਪ੍ਰਭਾਵਿਤ ਹੈ ਪੁੱਤਰ ਤੋਂ ਪ੍ਰਭਾਵਿਤ ਹੈ ਪਤਨੀ ਤੋਂ ਪ੍ਰਭਾਵਿਤ ਹੈ ਪਤੀ ਤੋਂ ਪਤਨੀਆਂ ਪ੍ਰਭਾਵਿਤ ਨਹੀਂ ਮਾਂ ਬਾਪ ਤੋਂ ਪ੍ਰਭਾਵਿਤ ਨਹੀਂ ਭਰਾ ਭੈਣ ਤੋਂ ਪ੍ਰਭਾਵਿਤ ਨਹੀਂ ਮਨੁੱਖ ਗੁਰੂ ਤੋਂ ਪ੍ਰਭਾਵਿਤ ਨਹੀਂ ਉਨੇ ਕੋਈ ਰਾ ਦੀ ਗੱਲ ਵੀ ਮੰਨ ਸਕਦਾ ਹੈ ਪਤਨੀ ਦੀ ਮੰਨ ਸਕਦਾ ਹੈ ਪਤੀ ਦੀ ਮੰਨ ਸਕਦਾ ਹੈ ਮਾਪੇ ਬਾਪ ਦੀ ਮੰਨ ਸਕਦਾ ਹੈ ਪੁੱਤਰਾਂ ਦੀ ਮੰਨ ਸਕਦਾ ਹੈ ਗੁਰੂ ਦੀ ਨਹੀਂ ਮੰਨ ਸਕਦਾ ਔਕੀ ਖੇਡ ਕਠਨ ਹੈ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਨਹੀਂ ਇਸ ਵਾਸਤੇ ਸੋਹਣੇ ਸੋਹਣੇ ਗੁਰਦੁਆਰੇ ਬਣਾਉਣ ਦਾ ਮਤਲਬ ਇਤਨਾ ਹੀ ਹੈ ਕਿ ਮਨੁੱਖ ਨੂੰ ਕਿਸੇ ਤਰੀਕੇ ਨਾਲ ਸੂਝ ਤੇ ਸਮਝ ਮਿਲੇ ਗੁਰਦੁਆਰੇ ਹੋਏ ਸੋਚੀ ਬਾਇਸੀ ਮੈਂ ਅਕਸਰ ਕਹਿੰਦਾ ਹਾਂ ਉਹਦਾ ਇੱਟਾਂ ਦੀ ਢੇਰੀ ਦਾ ਨਾਂ ਗੁਰਦੁਆਰਾ ਨਹੀਂ ਹੈ ਬੜੇ ਸੋਹਣੇ ਸੋਹਣੇ ਗੁਰਦੁਆਰੇ ਬਣ ਗਏ ਨੇ ਬੰਗਾਲ ਦੇ ਵਿੱਚ ਬਿਹਾਰ ਉਹਦੇ ਵਿੱਚ ਰਾਜਸਥਾਨ ਦੇ ਵਿੱਚ ਅੱਠ-ਅੱਠ ਮੰਜ਼ਲੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਅੰਮ੍ਰਿਤ ਵੇਲੇ ਚਲੇ ਜਾਓ ਅੱਠ ਬੰਦੇ ਵੀ ਕੋਈ ਨਹੀਂ ਕੁਝ ਵੀ ਕੋਈ ਨਹੀਂ ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲੋਕੀ ਆਪਣੀ ਕੋਠੀ 'ਚ ਵੀ ਕਰ ਲੈਂਦੇ ਨੇ ਘਰ ਦੇ 'ਚ ਵੀ ਕਰ ਲੈਂਦੇ ਨੇ ਲੋਕੀ ਗੁਰਦੁਆਰਾ ਨਹੀਂ ਕਹਿੰਦੇ ਕਹਿੰਦੇ ਨੇ ਫਲਾਣੇ ਦੀ ਕੋਠੀ ਹੈ ਉਹਨਾਂ ਨੇ ਘਰ ਦੇ 'ਚ ਪ੍ਰਕਾਸ਼ ਕੀਤਾ ਹੋਇਆ ਹੈ ਗੁਰਦੁਆਰਾ ਤੇ ਹੋਏ ਜਿੱਥੇ ਸੰਗਤ ਹੈ ਪੰਗਤ ਹੈ ਜਿੱਥੇ ਸੰਗਤ ਦੇ ਸੂਜ ਬੂਜ ਮਿਲੇ ਤੇ ਜਿੱਥੇ ਪੰਗਤ ਦੇ ਸੇਵਾ ਚਲੇ ਗੁਰੂਦੁਆਰੇ ਹੋਏ ਸੋਜੀ ਪਾਇਸੀ ਸੂਜ ਬੂਜ ਹੀ ਨਾ ਦਿੱਤੀ ਜਾਏ ਤੇ ਕਾਹਦਾ ਗੁਰਦੁਆਰਾ ਹੈ ਮੈਂ ਫਿਰ ਅਰਜ਼ ਕਰਾਂ ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ ਮਾਰਬਲ ਦੀ ਢੇਰੀ ਨੂੰ ਸੰਗ ਮਰਮਰ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ بڑے بڑے ਗੁੰਬਦਾਂ ਨੂੰ ਗੁਰਦੁਆਰਾ ਨਹੀਂ ਕਹਿੰਦੇ ਜਿੱਥੇ ਸੰਗਤ ਹੈ ਪੰਗਤ ਹੈ ਉਹਨੂੰ ਗੁਰਦੁਆਰਾ ਕਹਿੰਦੇ ਗੁਰੂਦੁਆਰੇ ਹੋਏ ਸੋਜੀ ਪਾਇਸੀ ਸੂਝ ਨਹੀਂ ਸਮਝ ਨਹੀਂ ਤਾਂ ਮੇਰੀ ਦੁਨੀਆ ਚ ਪਰਮਾਤਮਾ ਨਹੀਂ ਹੈ ਮਨੁੱਖ ਜਿਸ ਢੰਗ ਨਾਲ ਜੀ ਰਿਹਾ ਹੈ ਪਰਮਾਤਮਾ ਦੇ ਪ੍ਰਭਾਵ ਹਿੱਟ ਨਹੀਂ ਇੱਕ ਦਫਾ ਰਾਤ ਵਾਲੇ ਬੋਲ ਮੈਂ ਫਿਰ ਦੁਹਰਾ ਕੇ ਸਮਾਪਤੀ ਕਰਾਂ ਨਾਨਕੇ ਦਾਦਕੇ ਸੌਰੇ ਪਸ਼ਵਾਂ ਦੇ ਵੀ ਹੈ ਨਾ ਪਸ਼ਵਾਂ ਦੇ ਪੈਣ ਭਰਾ ਉਹਨਾਂ ਦੇ ਵੀ ਹੈ ਚਾਚੇ ਤਾਏ ਮਾਮੇ ਮਾਸੀਆਂ ਉਹਨਾਂ ਦੀਆਂ ਵੀ ਹੈਗੀਆਂ ਨਾਨੀ ਸੱਸ ਦਾਦੀ ਉਹਨਾਂ ਦੀ ਵੀ ਹੈਗੀਆਂ ਪਰ ਸਮਝ ਕੋਈ ਨਹੀਂ ਪਰਵਾਰ ਦੇ ਹੁੰਦੇ ਆ ਆ ਪਸ਼ੂ ਪਰਵਾਰ ਤੋਂ ਬਿਨਾ ਜੀਉਂਦਾ ਹੈ ਕਿਉਂ ਸਮਝ ਨਹੀਂ ਆਇਆ ਔਰ ਉਹਦੀ ਜ਼ਿੰਦਗੀ ਦਸਤੀ ਪਈਏ ਸਮਝ ਨਹੀਂ ਆਇਆ ਉਹਦਾ ਵਿਵਹਾਰ ਦੱਸਦਾ ਪਿਆ ਸਮਝ ਨਹੀਂ ਆਇਆ ਨਿਰੰਕਾਰ ਦੇ ਹੁੰਦੇ ਆ ਆ ਮਨੁੱਖ ਨਿਰੰਕਾਰ ਤੋਂ ਬਿਨਾ ਜੀਉਂਦਾ ਹੈ ਕਿਉਂ ਸਮਝ ਨਹੀਂ ਆਇਆ ਮਨੁੱਖ ਦੀ ਜ਼ਿੰਦਗੀ ਦਸਤੀ ਪਈਏ ਕਿ ਨਿਰੰਕਾਰ ਤੋਂ ਬਿਨਾ ਜੀ ਰਿਹਾ ਨਿਰੰਕਾਰ ਦੇ ਹੁੰਦੇ ਆ ਆ ਈਸ਼ਵਰ ਦੇ ਹੁੰਦੇ ਆ ਈਸ਼ਵਰ ਤੋਂ ਬਿਨਾ ਜੀ ਰਿਹਾ ਕਿਉਂ ਸਮਝ ਨਹੀਂ ਹੈ ਸਮਝ ਨਹੀਂ ਹੈ ਤਾਂ ਨਹੀਂ ਹੈ ਇਹ ਸਮਝ ਵਧੇ ਇਹ ਸੋਝ ਬੋਝ ਵਧੇ ਇਸ ਲਈ ਇਹ ਸਤਸੰਗ ਹੈ ਤੋਂ ਬਾਕੀ ਵਿਚਾਰਾਂ ਸ਼ਾਮ ਦੇ ਸਮੇਂ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ ਔਰ ਸਤਗੁਰ ਰਹਿਮਤ ਕਰਨ ਸੁਣਦਿਆਂ ਸੁਣਦਿਆਂ ਸਾਡਾ ਹਿਰਦਾ ਪ੍ਰੇਰਿਤ ਹੋ ਜਾਏ ਕਿਦਰੇ ਗੁਰੂ ਤੋਂ ਪ੍ਰਭੂ ਤੋਂ ਅਸੀਂ ਪ੍ਰਭਾਵਿਤ ਹੋ ਜਾਈਏ ਪਰਮਾਤਮਾ ਸਾਡੇ ਹਿਰਦੇ ਦੀ ਮੰਗ ਬਣ ਜਾਏ ਪਰਮਾਤਮਾ ਸਾਡੇ ਹਿਰਦੇ ਦੀ ਯਾਦ ਬਣ ਜਾਏ ਇਤਨੀਆਂ ਵਿਚਾਰਾਂ ਪਰਵਾਣ ਕਰਨੀਆਂ ਬਲ ਚੁਗਦੀ ਸ਼ਮਾਂ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਵਾਏ ਗੁਰੂ